ਰਾਮਦਾਸ ਪਾਤਸ਼ਾਹ ਦਾ ਜਿਹੜਾ ਘਰ ਹੈ ਨਾ, ਉਹ ਰੂਹਾਨੀਅਤ ਦਾ ਘਰ ਹੈ। ਇਹ ਉਹ ਘਰ ਹੈ ਜਿਸ ਘਰ ਤੋਂ ਸਰਬ ਸਾਂਝੀ ਵਾਲਤਾ ਦਾ ਸੰਦੇਸ਼ਾ ਰੋਜ਼ਾਨਾ ਇਸ ਜਹਾਨ ਦੇ ਵਿੱਚ, ਸੰਸਾਰ ਦੇ ਵਿੱਚ ਜਾਂਦਾ ਹੈ। ਇਹ ਉਹ ਘਰ ਹੈ ਜਿਸ ਘਰ ਦੇ ਵਿੱਚ ਜ਼ਾਤ ਪਾਤ ਮਜ਼ਹਬ ਦੇ ਸਭ ਬੰਧਨਾਂ ਨੂੰ ਤੋੜਦਿਆਂ ਹੋਇਆਂ ਸਾਰਿਆਂ ਨੂੰ ਇੱਕੋ ਹੀ ਜਗ੍ਹਾ ਦੇ ਉੱਤੇ, ਇੱਕੋ ਹੀ ਮੋਤੀ ਦੇ ਵਿੱਚ, ਇੱਕੋ ਹੀ ਮਾਲਾ ਦੇ ਵਿੱਚ ਪਰੋਇਆ ਗਿਆ ਹੈ। ਇਸ ਗੱਲ ਦੀ ਗਵਾਹੀ ਇੱਕ ਮੁਸਲਮਾਨ ਵੀਰ ਦੇ ਜੀਵਨ ਦੀ ਇੱਕ ਬੜੀ ਪਿਆਰੀ ਜਿਹੜੀ ਘਟਨਾ ਹੈ, ਘਟਨਾ ਦਿੰਦੀ ਹੈ। ਆਪ ਜੀ ਨੂੰ ਜਿਵੇਂ ਸਭਨਾਂ ਨੂੰ ਪਤਾ ਹੀ ਹੈ ਕਿ ਮੁਸਲਮਾਨ ਵੀਰਾਂ ਦਾ ਜ਼ਿੰਦਗੀ ਦੇ ਵਿੱਚ, ਆਪਣੇ ਜੀਵਨ ਦੇ ਵਿੱਚ ਇੱਕ ਵਾਰੀ ਮੱਕੇ ਕਾਬੇ ਦੀ ਯਾਤਰਾ ਦਾ ਹੱਜ ਕਰਨਾ ਬੜਾ ਜ਼ਰੂਰੀ ਹੁੰਦਾ ਹੈ। ਉਹ ਸੋਚਦੇ ਨੇ ਜੇਕਰ ਅਸੀਂ ਆਪਣੇ ਜੀਵਨ ਦੇ ਵਿੱਚ ਮੱਕੇ ਕਾਬੇ ਦਾ ਇੱਕ ਵਾਰੀ ਹੱਜ ਕਰ ਆਈਏ ਤੇ ਮੁਹੰਮਦ ਸਾਹਿਬ ਸਾਡੇ ਤੋਂ ਖੁਸ਼ ਹੋਣਗੇ, ਖੁਸ਼ ਹੋ ਕੇ ਸਾਡਾ ਜਿਹੜਾ ਜੀਵਨ ਹੈ, ਜੀਵਨ ਨੂੰ ਸਫਲਾ ਕਰ ਦੇਣਗੇ। ਉਸ ਮੁਸਲਮਾਨ ਵੀਰ ਨੇ ਬੜੇ ਹੀ ਪਿਆਰ ਦੇ ਨਾਲ ਆਪਣੀ ਕਿਰਤ ਕਮਾਈ ਦੇ ਵਿੱਚੋਂ ਕੁਝ ਹਿੱਸਾ ਕੱਢ ਕੇ ਰੱਖਣਾ ਸ਼ੁਰੂ ਕਰ ਦਿੱਤਾ, ਜੋੜਨਾ ਸ਼ੁਰੂ ਕਰ ਦਿੱਤਾ। ਜਦੋਂ ਦੋ ਸਾਲਾਂ ਬਾਅਦ, ਚਾਰ ਸਾਲਾਂ ਬਾਅਦ ਉਹ ਥੋੜ੍ਹਾ ਜਿਹਾ ਹਿੱਸਾ ਇਕੱਠਾ ਹੋ ਗਿਆ ਨਾ, ਥੋੜ੍ਹੀ ਜਿਹੀ ਮਾਇਆ ਇਕੱਠੀ ਹੋ ਗਈ ਤੇ ਹੱਜ ਦੇ ਜਾਣ ਦਾ ਸਮਾਂ ਨੇੜੇ ਆਇਆ ਤੇ ਮਨ ਦੇ ਵਿੱਚ ਸੋਚਿਆ ਵੀ ਕਿਉਂ ਨਾ ਹੋਵੇ ਜੇਕਰ ਹੱਜ ਤੇ ਜਾਣਾ ਹੀ ਹੈ ਤੇ ਕੋਈ ਪਿਆਰ ਵਾਲੀ ਜਿਹੜੀ ਭੇਟਾ ਹੈ, ਭੇਟਾ ਲੈ ਕੇ ਜਾਇਆ ਜਾਵੇ। ਉਸਨੇ ਕੀ ਕੀਤਾ, ਆਪਣੇ ਜਿੰਨੇ ਪੈਸੇ ਇਕੱਠੇ ਕੀਤੇ ਸਨ ਉਸ ਪੈਸਿਆਂ ਦੇ ਨਾਲ ਉਹਨੇ ਨੌ ਮਣ ਲੱਕੜ, ਨੌ ਮਣ ਅਠਾਰਾਂ ਸੇਰ ਚੰਦਨ ਦੀ ਜਿਹੜੀ ਲੱਕੜ ਹੈ, ਲੱਕੜ ਨੂੰ ਖਰੀਦਦਾ ਹੈ ਤੇ ਖਰੀਦ ਕੇ ਚਾਰ ਪੰਜ ਸਾਲਾਂ ਦੇ ਸਮੇਂ ਦੇ ਵਿੱਚੋਂ ਬੜੇ ਹੀ ਪਿਆਰ ਦੇ ਵਿੱਚ ਭਿੱਜ ਕੇ ਬਰੀਕ ਬਰੀਕ ਜਿਹੜੀਆਂ ਤੰਦਾਂ ਨੇ, ਇੱਕ ਲੱਖ ਪੰਤਾਲੀ ਹਜ਼ਾਰ ਦੇ ਕਰੀਬ ਜਿਹੜੀਆਂ ਵਿੱਚੋਂ ਤਾਰਾਂ ਨੇ, ਤੰਦਾਂ ਨੇ, ਤੰਦਾਂ ਨੂੰ ਕੱਢਦਾ ਤੇ ਜਦੋਂ ਇਹ ਸਭ ਇਕੱਠੀਆਂ ਹੋ ਜਾਂਦੀਆਂ ਨੇ ਨਾ, ਉਹਨੂੰ ਇਕੱਠਿਆਂ ਕਰਕੇ ਉਹਦਾ ਇੱਕ ਬੜਾ ਹੀ ਸੋਹਣਾ, ਬੜਾ ਹੀ ਪਿਆਰਾ ਜਿਹੜਾ ਚੌਰ ਹੈ, ਚੌਰ ਤਿਆਰ ਕਰਦਾ ਤੇ ਮਨ ਦੇ ਵਿੱਚ ਸੋਚਦਾ ਹੈ ਇਹ ਉਸ ਜਗ੍ਹਾ ਦੇ ਉੱਤੇ ਮੈਂ ਭੇਟਾ ਕਰਨਾ ਜਿਸ ਜਗ੍ਹਾ ਦੇ ਉੱਤੋਂ ਸਰਬ ਸਾਂਝੀ ਵਾਲਤਾ ਦਾ ਸੰਦੇਸ਼ਾ ਪਿਆ ਮਿਲਦਾ ਹੋਵੇਗਾ। ਉਸ ਜਗ੍ਹਾ ਤੇ ਭੇਟਾ ਕਰਨ ਤੋਂ ਬਾਅਦ ਮੁਹੰਮਦ ਸਾਹਿਬ ਮੇਰੇ ਤੋਂ ਬੜੇ ਪ੍ਰਸੰਨ ਹੋਣਗੇ। ਉਹਨੇ ਬੜੇ ਹੀ ਪਿਆਰ ਦੇ ਨਾਲ ਆਪਣੇ ਸਿਰ ਦੇ ਉੱਤੇ ਕੱਪੜੇ ਦੇ ਵਿੱਚ ਵਲੇਟ ਕੇ ਇਸ ਚੋਰ ਨੂੰ ਰੱਖਿਆ, ਨੰਗੇ ਪੈਰੀ ਹੱਜ ਕਰਨ ਦੇ ਲਈ ਮੱਕੇ ਮਦੀਨੇ ਵੱਲ ਹੋ ਤੁਰਿਆ। ਜਦੋਂ ਮੱਕੇ ਮਦੀਨੇ ਦੀ ਧਰਤੀ ਤੇ ਪਹੁੰਚਿਆ, ਉਸ ਜਗ੍ਹਾ ਤੇ ਵੇਖਿਆ ਵੀ ਇਸਲਾਮ ਧਰਮ ਦੀ ਬਾਤ ਹੋ ਰਹੀ ਹੈ ਤੇ ਮਨ ਨੂੰ ਸ਼ਾਂਤੀ ਨਾ ਮਿਲੀ। ਉਹਨੇ ਉਹੀ ਚੋਰ ਉਸੇ ਤਰ੍ਹਾਂ ਆਪਣੇ ਸਿਰ ਦੇ ਉੱਤੇ ਰੱਖਿਆ ਤੇ ਵਾਪਸ ਨੂੰ ਆ ਗਿਆ। ਰਸਤੇ ਦੇ ਵਿੱਚ ਪਤਾ ਲੱਗਾ ਵੀ ਸਨਾਤਨ ਧਰਮ ਦੇ ਵੀ ਅਠਾਹਠ ਤੀਰਥ ਨੇ। ਉਹਨੇ ਫਿਰ ਨੰਗੇ ਪੈਰੀ ਅਠਾਹਠਾਂ ਤੀਰਥਾਂ ਦੀ ਯਾਤਰਾ ਵੀ ਕੀਤੀ। ਜਿਸ ਜਗ੍ਹਾ ਤੇ ਜਾਂਦਾ, ਕਿਸੇ ਜਗ੍ਹਾ ਤੋਂ ਮਨ ਨੂੰ ਸਕੂਨ ਨਾ ਮਿਲਿਆ। ਹਰ ਜਗ੍ਹਾ ਦੇ ਉੱਤੇ ਆਪਣੇ ਹੀ ਮਜ਼ਹਬ ਦੀ ਬਾਤ, ਆਪਣੇ ਹੀ ਧਰਮ ਦੀ ਬਾਤ ਹੋ ਰਹੀ ਸੀ ਤੇ ਮਨ ਦੇ ਵਿੱਚ ਇਸ ਗੱਲ ਦੀ ਨਿਰਾਸ਼ਤਾ ਵੀ ਆਈ ਵੀ ਇਸ ਦੁਨੀਆ ਦੇ ਉੱਤੇ ਕੋਈ ਪਿਆਰ ਵੰਡਣ ਵਾਲਾ ਕੋਈ ਅਜਿਹਾ ਸਥਾਨ ਨਹੀਂ ਹੈ ਜਿਸ ਜਗ੍ਹਾ ਦੇ ਉੱਤੋਂ ਪ੍ਰੇਮ ਦੀ ਜਿਹੜੀ ਆਵਾਜ਼ ਸਾਰੇ ਸੰਸਾਰ ਨੂੰ, ਜਹਾਨ ਨੂੰ ਜਾਂਦੀ ਹੋਵੇ।
ਕਿਸੇ ਤੋਂ ਪਤਾ ਲੱਗਾ ਇਸ ਦੁਨੀਆ ਦੇ ਉੱਤੇ ਇੱਕ ਉਹ ਸਥਾਨ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ, ਜਿਸ ਜਗ੍ਹਾ ਤੋਂ ਰੋਜ਼ਾਨਾ ਸਾਂਝੀਵਾਲਤਾ ਦੇ ਪ੍ਰਤੀਕ ਦੇ ਜਿਹੜੇ ਸ਼ਬਦ ਨੇ, ਸੰਦੇਸ਼ੇ ਨੇ, ਸਾਰੇ ਜਹਾਨ ਨੂੰ ਜਾਂਦੇ ਨੇ। ਤੇ ਚੇਤੇ ਰੱਖਿਆ ਜੇ, ਇੰਨੇ ਬੜੇ ਹੀ ਪਿਆਰ ਦੇ ਵਿੱਚ, ਪ੍ਰੇਮ ਦੇ ਵਿੱਚ ਭਿੱਜ ਕੇ ਫਿਰ ਉਸੇ ਚੋਰ ਨੂੰ ਕੱਪੜੇ ਦੇ ਵਿੱਚ ਵਲੇਟਿਆ ਤੇ ਕੱਪੜੇ ਦੇ ਵਿੱਚ ਵਲੇਟ ਕੇ ਆਪਣੇ ਸਿਰ ਤੇ ਰੱਖਿਆ ਤੇ ਨੰਗੇ ਪੈਰੀ ਆਪਣੇ ਘਰ ਤੋਂ ਤੁਰਿਆ ਤੇ ਘਰ ਤੋਂ ਤੁਰ ਕੇ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚਿਆ। ਜਿਸ ਵਕਤ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚਿਆ ਨਾ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ ਦੇ ਵਿੱਚ ਪਹੁੰਚਿਆ। ਸਿੱਖੋ, ਇੱਕ ਗੱਲ ਦਾ ਧਿਆਨ ਰੱਖਿਆ ਜੇ, ਅੰਦਰੋਂ ਜਦੋਂ ਆਵਾਜ਼ ਆਈ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਜਦੋਂ ਇਥੋਂ ਸੰਦੇਸ਼ਾ ਮਿਲਿਆ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਭਾਈ, ਜਦੋਂ ਇਹ ਸਾਰੇ ਬਚਨ ਅੰਦਰੋਂ ਨਿਕਲੇ, ਵੇਖਿਆ ਵੀ ਇਸ ਜਗ੍ਹਾ ਦੇ ਉੱਤੇ ਸਾਰਿਆਂ ਨੂੰ ਸਰਬ ਸਾਂਝਤਾ ਦਾ ਜਿਹੜਾ ਸੰਦੇਸ਼ਾ ਹੈ, ਸੰਦੇਸ਼ਾ ਪਿਆ ਪਹੁੰਚਦਾ। ਮਨ ਨੂੰ ਸਕੂਨ ਮਿਲਿਆ ਤੇ ਮਨ ਨੂੰ ਸਕੂਨ ਮਿਲਿਆ ਤੇ ਇਹਨੇ ਆਪਣੇ ਸਿਰ ਦੇ ਉੱਤੋਂ ਇਹ ਚੋਰ ਸਾਹਿਬ ਉਤਾਰਿਆ ਤੇ ਉਤਾਰ ਕੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਰੱਖ ਦਿੱਤਾ ਤੇ ਹੱਥ ਜੋੜ ਕੇ ਨਮਸਕਾਰ ਕਰਕੇ ਇਹ ਗੱਲ ਆਖਦਾ, ਕਹਿਣ ਲੱਗਾ ਅੱਜ ਮੇਰੀ ਕੀਤੀ ਹੋਈ ਜਿਹੜੀ ਸੇਵਾ ਹੈ, ਅੱਜ ਕੀਤਾ ਹੋਇਆ ਜਿਹੜਾ ਹੱਜ ਹੈ, ਹੱਜ ਪੂਰਾ ਹੋਇਆ, ਅੱਜ ਮੁਹੰਮਦ ਸਾਹਿਬ ਮੇਰੇ ਤੋਂ ਖੁਸ਼ ਹੋਣਗੇ। ਤੇ ਚੇਤੇ ਰੱਖਿਆ ਜੇ, ਇਹ ਉਹ ਰੂਹਾਨੀਅਤ ਦਾ ਘਰ ਹੈ ਜਿਸ ਘਰ ਦੇ ਵਿੱਚੋਂ ਸਾਨੂੰ ਪਿਆਰ ਦੀਆਂ ਤੰਦਾਂ, ਸਾਨੂੰ ਪਿਆਰ ਕਰਨਾ ਸਿਖਾਇਆ ਜਾਂਦਾ ਹੈ, ਸਾਰਿਆਂ ਦੇ ਵਿੱਚੋਂ ਉਸ ਅਕਾਲ ਪੁਰਖ ਨੂੰ ਵੇਖਣਾ ਸਿਖਾਇਆ ਜਾਂਦਾ ਹੈ। ਇਹ ਉਹ ਮੁਸਲਮਾਨ ਵੀਰ ਹੈ ਜਿਹਦਾ ਇਤਿਹਾਸ ਦੇ ਵਿੱਚ ਜਿਹੜਾ ਨਾਮ ਜਦੋਂ ਜ਼ਿਕਰ ਆਉਂਦਾ ਹੈ ਨਾ, ਤੇ ਇਸ ਦਾ ਨਾਮ ਹੁੰਦਾ ਹੈ ਹਾਜੀ ਮੁਹੰਮਦ ਮਸਕੀਨ। ਇਹਨੂੰ ਕਦੇ ਵੀ ਤੁਸੀਂ ਗੂਗਲ ਤੇ ਜਾਓ, ਇਹ ਨਾਮ ਨੂੰ ਭਰੋ ਤੇ ਇਹ ਸਾਰੀ ਜੀਵਨ ਦੀ ਜਿਹੜੀ ਘਟਨਾ ਹੈ, ਇਹ ਘਟਨਾ ਆ ਜਾਵੇਗੀ। ਇੱਕ ਗੱਲ ਦਾ ਹੋਰ ਚੇਤਾ ਰੱਖਿਆ ਜੇ, ਇਹੀ ਚੋਰ ਸਾਹਿਬ ਅੱਜ ਵੀ ਜਦੋਂ ਤੁਸੀਂ ਅੰਮ੍ਰਿਤਸਰ ਦੀ ਧਰਤੀ ਤੇ ਜਾਓ ਨਾ, darbar sahib ਦੇ ਤੋਸ਼ੇ ਖਾਨੇ ਦੇ ਵਿੱਚ ਅੱਜ ਵੀ ਉਹ ਸ਼ੋਭਾ ਪਾ ਰਿਹਾ ਤੇ ਅੱਜ ਵੀ ਉਹਦੀ ਜਿਹੜੀ ਵਡਿਆਈ ਹੈ, ਵਡਿਆਈ ਨੂੰ ਗਾ ਰਿਹਾ ਤੇ ਅੱਜ ਵੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਸਿਫਤੋ ਸਲਾਹ ਪਿਆ ਕਰਦਾ। ਪਰ ਚੇਤੇ ਰੱਖਿਆ ਜੇ, ਜੇਕਰ ਕੋਈ ਪ੍ਰੇਮ ਦੇ ਵਿੱਚ ਭਿੱਜ ਕੇ ਆਪਣੀ ਰਸਨਾ ਤੋਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਆਖ ਦਿੰਦਾ ਤੇ ਸਤਿਗੁਰੂ ਜੀ ਆਖਦੇ ਉਹਦਾ ਜਨਮ ਮਰਨ ਦਾ ਜਿਹੜਾ ਗੇੜ ਹੈ, ਗੇੜ।